ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਜੀ। ਨਿਤਾਣਿਓ ਕੇ ਤਾਣ, ਨਿਓਟਿਓ ਕੀ ਓਟ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰੂ ਗਰੀਬ ਨਿਵਾਜ।
ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ, ਕਿਆ ਦਾਰਾ ਕਿਆ ਸੁਖ ਸਿਓ ਸਭ ਲਾਗੇ ਕਿਆ ਦਾ।
ਹਾਜ਼ਰੀ ਦਰ ਪ੍ਰਵਾਨ ਕਰੋ। ਸਤਿਗੁਰੂ ਗੁਰੂ ਗੁਰੂ ਚਰਨਾਂ ਵਿੱਚ ਸਿਰ ਝੁਕਾ ਕੇ ਫਤਿਹ ਬੁਲਾਓ ਤੇ ਸਾਰੇ ਆਖੋ ਜੀ ਵਾਹਿ। ਬਹੁਤ ਬਹੁਤ ਧੰਨਵਾਦੀ ਅਤੇ ਕਰਜ਼ਦਾਰ ਹਾਂ ਗੁਰੂ ਕੀ ਸੰਗਤ ਦਾ, ਜਿਨ੍ਹਾਂ ਨੇ ਦਾਸਰਿਆਂ ਨੂੰ ਛੋਟੀ ਉਮਰ ਤੋਂ ਲੈ ਕੇ ਹੁਣ ਤੱਕ ਅਥਾਹ ਸਾਰਾ ਮਾਣ ਸਤ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਗੁਰੂ ਗੁਰੂ ਜਪਦੀਆਂ ਹੋਈਆਂ ਸਾਰੀਆਂ ਸੰਗਤਾਂ, ਉਹਨਾਂ ਵੱਲੋਂ ਬਹੁਤ ਸਾਰੇ ਗੁਰਮੁਖ ਪਿਆਰੇ ਬਾਬਾ ਸਤਨਾਮ ਸਤਿਕਾਰਯੋਗ ਗਿਆਨੀ ਸੁਖਦੇਵ ਸਿੰਘ ਜੀ ਡੱਲਾ ਸਾਹਿਬ ਵਾਲੇ। ਇਤਿਹਾਸ ਤੁਹਾਡੀ ਸੇਵਾ ਦੇ ਵਿੱਚ ਕਹਿਣਾ ਹੈ, ਸੰਗਤ ਦਾ ਪਹਿਰਾ ਜਿਹੜਾ ਆ ਉਹ ਜਿੰਨੇ ਕੁ ਵਾਸ ਜਿੰਨੇ ਕੁ ਸਰੀਰ ਸਾਨੂੰ ਚਾਹੀਦੇ ਹੁੰਦੇ ਆ ਉਸ ਤੋਂ ਜ਼ਿਆਦਾ ਅੱਜ ਇਹ ਦਾਤਾ ਜੀ ਇਸੇ ਤਰ੍ਹਾਂ ਵਧਾਵਣ। ਇਤਿਹਾਸ ਦੇ ਪੰਨੇ ਆਪ ਜੀ ਦੀ ਸੇਵਾ ਦੇ ਵਿੱਚ ਆਖਣ ਲੱਗੇ ਆ, ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ। ਇਤਿਹਾਸ ਦੇ ਪੰਨੇ ਆਪ ਜੀ ਦੀ ਸੇਵਾ ਦੇ ਵਿੱਚ ਆਖਣ ਲੱਗੇ ਆ, ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ। ਪ੍ਰਸੰਗ ਅਸੀਂ ਆਪ ਜੀ ਦੇ ਕੋਲੋਂ ਸਰਵਣ ਕਰਨਾ ਹੈ। ਸੋ ਜੋ ਜਿਹੜਾ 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 ਉਹਨਾਂ ਨੇ ਹੁਕਮ ਕੀਤਾ ਹੈ, ਮੈਂ ਉਹਦੇ ਮੁਤਾਬਕ ਤੁਹਾਡੀ ਖੁਸ਼ੀ ਲੈਣ ਦਾ ਯਤਨ ਕਰਨ ਲੱਗਾ। ਮਹਾਰਾਜ ਜੀ ਨੂੰ ਚਾਂਦਨੀ ਚੌਂਕ ਵਿੱਚ ਹਨੇਰਿਆਂ ਨੇ ਚਾਨਣ ਦਾ ਕਤਲ ਕਰਨਾ ਹੈ, ਜਿੱਥੋਂ ਮੈਂ ਗਾਥਾ ਦਾ ਆਗਾਜ਼ ਕਰਨ ਲੱਗਾ ਹਾਂ।
ਨੂਰੀ ਪਾਤਸ਼ਾਹ ਨੂੰ ਇੱਕ ਭੂਤੀਆ ਹਵੇਲੀ ਰਹਿੰਦੇ ਆ, ਦੈਂਤ ਰਹਿੰਦੇ ਆ। ਹਵੇਲੀ ਵਿੱਚ ਬੰਦ ਕੀਤਾ ਗਿਆ। ਮਨ ਦੀ ਭਾਵਨਾ ਵੀ ਜੇ ਇਹਨਾਂ ਕੋਲ ਕੋ ਦਰਗਾਹ ਹੇਲ ਜਿਨ੍ਹਾਂ ਮਿਲਿਆ ਤੇਰਾ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੈ। ਜਿਹੜੇ ਰੱਬ ਨੂੰ ਭੁੱਲ ਗਏ, ਗੁਰਮਤਿ ਕਹਿੰਦੀ ਹੈ ਕਿ ਉਹ ਜਿਉਂਦੇ ਭੂਤ ਨੇ। ਗੁਰੂ ਨਾਨਕ ਦੇਵ ਜੀ ਮਹਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਰਾਜ ਦੇ ਕੋਮਲ ਹਿਰਦੇ ਦੇ ਬਚਨ ਕੋ ਕੋਮਲ ਹਿਰਦੇ ਦੇ ਬਚਨ ਕੋ ਜਦੋਂ ਸ਼ੁਰੂ ਹੁੰਦਾ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਮਲ ਹਿਰਦੇ ਦੇ ਬਚਨ ਸੁਣਿਓ। ਉਹ ਕਹਿੰਦੇ ਕੱਲੀ ਅੰਦਰ ਨਾਨਕਾ, ਕਲਯੁਗ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ ਕੱਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ। ਕਹਿੰਦੇ ਕਲਯੁਗ ਦੇ ਵਿੱਚ ਜਿਹੜੇ ਜਨਮ ਲੈ ਰਹੇ ਉਹ ਜ਼ਿਆਦਾ ਜਿੰਨ ਭੂਤ ਜਨਮ ਲੈ ਰਹੇ, ਤੇ ਉਹਨਾਂ ਦੇ ਅੱਗੇ ਬੱਚੇ ਪੁੱਤ ਜਨੂਰਾ, ਕਹਿੰਦੇ ਉਹ ਚੜੇਲ ਆ। ਤੇ ਅਗਲੀ ਗੱਲ ਹੋਰ ਵੀ ਬੜੀ ਅਜੀਬ ਕਰਦੇ ਨੇ, ਕਹਿੰਦੇ ਜੋ ਤੁਹਾਡੇ ਨਾਲ ਵੀ ਵਾਪਰੀ ਹੋਣੀ ਆ ਕਿ ਹੋਊਗਾ, ਇਹ ਤਾਂ ਸਰ ਹੋਣੀ ਆਉਣਗੇ। ਸਹਿਮਤੀ ਤੋਂ ਬਿਨਾਂ ਜਾਂ ਔਰੰਗਜ਼ੇਬ ਦੀ ਗੈਰ ਹਾਜ਼ਰੀ ਵਿੱਚ ਉਹਦੇ ਮੰਤਰੀ ਮੰਡਲ ਵਾਲੇ ਇਹ ਕੁਝ ਵੱਡਾ ਫੈਸਲਾ ਲੈ ਲੈਣ, ਇਹ ਕਦੇ ਔਰੰਗਜ਼ੇਬ ਦੀਆਂ ਗੁਰੂ ਤੇਗ ਬਹਾਦਰ ਜੀ ਦੇ ਨਾਲ ਹੁੰਦੀਆਂ। ਬਹੁਤ ਭਰਵਾਂ ਸਵਾਗਤ ਕੀਤਾ ਜਾਂਦਾ ਹੈ, ਬੜਾ ਸ਼ਾਹੀ ਸ਼ਾਨ ਦੇ ਨਾਲ ਉਹਨਾਂ ਨੂੰ ਜੀ ਆਇਆਂ। ਨੌਵੇਂ ਪਾਤਸ਼ਾਹ ਜੀ ਦੇ ਸਾਹਮਣੇ ਸ਼ਰਤ ਹੈ ਕਿ ਤੁਸੀਂ ਇਸਲਾਮ ਪ੍ਰਵਾਨ ਕਰ ਲਓ, ਆਪਣੇ ਧਰਮ ਨੂੰ ਛੱਡ ਦਿਓ। ਆਪਣੇ ਧਰਮ ਨੂੰ ਛੁਡਾਉਣ ਵਾਸਤੇ ਰੇਤਾ ਪਾਇਆ ਗਿਆ ਸੀ। ਗੁਰੂ ਮਹਾਰਾਜ ਨੇ ਆਪਣੇ ਧਰਮ ਦਾ ਸਗੋਂ ਝੰਡਾ ਹੋਰ ਬੁਲੰਦ ਕੀਤਾ। ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਜੇ ਬਾਦਸ਼ਾਹ ਨੇ ਵੀ ਕਿਹਾ ਨੇ ਵੀ ਕਿਹਾ ਕਿ ਮੈਂ ਚਾਹੁੰਦਾ ਹਾਂ ਕਿ ਪੂਰੇ ਦੇਸ਼ ਅੰਦਰ ਧਾਰਾ ਦੇ ਬੰਦੇ ਹਿੰਦੀ, ਹਿੰਦੂ, ਹਿੰਦੁਸਤਾਨ ਉਹੀ ਹੋਣ, ਬਾਕੀ ਦੇ ਇੱਥੋਂ ਜਾਂ ਕੱਢ ਦਿੱਤੇ ਜਾਣ ਜਾਂ ਮਾਰ ਦਿੱਤੇ ਜਾਣ। ਗੁਰੂ ਦੇ ਉੱਤੇ ਭਰੋਸਾ ਰੱਖ ਕੇ ਕਹਿੰਦਾ ਇਹਨੇ ਕਾਮਯਾਬ ਹੋਣਾ। ਔਰੰਗਜ਼ੇਬ ਕਹਿੰਦਾ ਕਿ ਮੈਂ ਚਾਹੁੰਦਾ ਹਾਂ ਕਿ ਤੁਸੀਂ ਇਸਲਾਮ ਦੇ ਦਾਇਰੇ ਵਿੱਚ ਆਵੋ, ਤੇ ਸਤਿਗੁਰੂ ਜੀ ਕਹਿੰਦੇ ਨੇ ਅਸੀਂ ਇਸਲਾਮ ਦੇ ਵਿਰੋਧੀ ਨਹੀਂ। ਇਹਦਾ ਬੇਨਵਾਜਾ ਕੁੱਤਿਆ ਇਹ ਨਾ ਭਲੀ ਰੀਤ, ਕਭੀ ਹੀ ਚੱਲਣ ਆਇਓ ਪੰਜੇ ਵਕਤ ਮਸੀਤ। ਅਸੀਂ ਮਸੀਤਾਂ ਕਭੀ ਹੀ ਚੱਲਣ ਆਇਓ ਪੰਜੇ ਵਕਤ ਮਸੀਤ। ਅਸੀਂ ਮਸੀਤਾਂ ਨੂੰ ਮਾੜਾ ਨਹੀਂ ਕਹਿੰਦੇ ਔਰੰਗ, ਪਰ ਰੋਸ਼ਨੀ ਨੂੰ ਤੇ ਪਰ ਰੋਸ਼ਨੀ ਨੂੰ ਤੇ ਵੰਡਿਆ ਨਹੀਂ ਜਾ ਸਕਦਾ। ਤੇ ਦਿੱਲੀ ਸ਼ਹਿਰ ਦੇ ਵਿੱਚ ਇੱਕ ਮੁਨਿਆਦੀ ਕਰਨੀ, ਦਿੱਲੀ ਸ਼ਹਿਰ ਦੇ ਵਿੱਚ ਮੁਨਿਆਦੀ ਕਰਨੀ। ਮੁਨਿਆਦੀ ਦਾ ਮਤਲਬ ਅਨਾਉਂਸਮੈਂਟ, ਅਨਾਉਂਸਮੈਂਟ ਕਰਨੀ ਆ, ਢੰਡੋਰਾ ਦੇਣਾ ਦੀ ਸਾਕਾ ਉਹਨਾਂ ਦਾ ਤਮਾਸ਼ਾ ਹੈ, ਆਪਣੇ ਲਈ ਸ਼ਹੀਦੀ ਸਾਕਾ ਹੈ। ਲਓ ਜੀ, ਮੋੜ ਮੋੜ ਦੇ ਉੱਤੇ ਖਲੋ ਕੇ ਦਗੜ ਦਗੜ ਕੀਤੀ ਜਾਂਦੀ ਹੈ। ਸੁਣੋ ਸੁਣੋ ਭਾਈ ਸੁਣੋ, ਕੱਲ ਨੂੰ ਚਾਂਦਨੀ ਚੌਕ ਉਹਦੇ ਪ੍ਰਾਣਾਂ ਤੋਂ ਪਿਆਰੇ ਸਿੱਖ ਮਾਰੇ, ਪ੍ਰਾਣਾਂ ਤੋਂ ਪਿਆਰੇ ਸਿੱਖ ਮਾਰੇ ਜਾਣਗੇ। ਤੇ ਜੇ ਗੁਰੂ ਤੋਂ ਬਾਹਰ ਦੀ ਹੈ, ਦਿੱਲੀ ਦੀ ਧਰਤੀ ਦੇ ਉੱਤੇ ਸਾਡੇ ਸਤਿਗੁਰੂ ਮਹਾਰਾਜ ਆਪ ਸ਼ਹੀਦ ਹੋਣ ਵਾਸਤੇ ਗਏ ਆ, ਜੇ ਸ਼ਾਵਲ ਥੋੜੇ ਗਏ ਆ। ਪਰ ਇਹ ਜਿਹੜੀ ਕਹਾਵਤ ਆ ਕਿੱਥੋਂ ਪੈਦਾ ਹੋਈ ਆ? ਇਹ ਕਹਾਵਤ ਦਾ ਜਨਮ ਹੋਣ ਲੱਗਾ ਹੈ। ਅੱਜ ਤੱਕ ਕਾਤਲ ਕਤਲ ਹੋਣ ਵਾਲੇ ਦੇ ਇੱਕ ਬਾਜ਼ਾਰ ਦਾ ਨਾਮ ਹੈ ਭੋਗਲਪੁਰ, ਇੱਕ ਦਾ ਨਾਮ ਹੈ ਗੁਰਸਿੱਖ ਪਿਆਰੇ ਇੱਕ ਮੀਟਿੰਗ ਕਰਨ ਲੱਗੇ ਆ। ਉਸ ਮੀਟਿੰਗ ਵਿੱਚ ਕੌਣ-ਕੌਣ ਸਿੱਖ ਆਏ, ਉਸ ਮੀਟਿੰਗ ਦੇ ਵਿੱਚ ਸ਼ਾਮਲ ਹਨ ਬਹੁਤ ਹੀ ਸਤਿਕਾਰਯੋਗ ਉਹ ਸਾਰੇ ਜਣੇ ਬੈਠੇ ਆ, ਆਪਸ ਵਿੱਚ ਗੱਲਾਂ ਕਰਦੇ ਆ। ਭਾਈ ਗੁਰਬਖਸ਼, ਭਾਈ ਨਨੂਆ, ਭਾਈ ਉਂਦਾ, ਭਾਈ ਜੈਤਾ, ਇਹ ਸਾਰੇ ਗੁਰਮੁਖ ਪਿਆਰੇ ਉਸ ਮੀਟਿੰਗ ਦੇ ਲੱਖ ਲਾਹਨਤ ਸ਼ਬਦ, ਲੱਖ ਲਾਹਨਤ ਸ਼ਬਦ ਸਾਡੇ ਵਾਸਤੇ ਥੋੜਾ। ਜਿਹੜੇ ਸਿੱਖ
ਗੁਰੂ ਸਾਰੇ ਜਪਦੇ ਹੁੰਦੀ ਨਾਮ ਵਰ ਦਾ ਰੰਗਾ ਕੇ ਸਰੀਰ ਰੋਲਣਾ ਨੀਤੀ ਬਦਕਾਰ ਦੀ, ਨੀਤੀ ਬਦਕਾਰ ਦੀ, ਬਦਕਾਰ ਦੀ। ਆਖਦਾ ਔਰੰਗਾ ਕੇ ਸਰੀਰ ਰੋਲਣਾ ਨੀਤੀ ਬਦਕਾਰ ਦੀ।
ਪਿੰਜਰੇ 'ਚ ਰੱਖ ਕੇ ਤਸੀਹੇ ਦੇਵ ਦੇ,
ਅਸੀਂ ਰੋਲਣ ਨਹੀਂ ਦੇਵਾਂਗੇ ਗੁਰਾਂ ਦੇ ਸਰੀਰ ਨੂੰ, ਪੁੱਤਰ ਹਾਂ ਅਸੀਂ ਰੋਲਣ ਨਹੀਂ ਦੇਵਾਂਗੇ ਗੁਰਾਂ ਦੇ। ਬਣਾ ਤੁਸੀਂ ਧੜ ਚੁੱਕਿਓ, ਪਹੁੰਚ ਨਾ ਪਾਵੇ ਸਰਕਾਰ ਚੰਦਰੀ ਉੱਥੇ ਆਣ ਰੁਕਿਓ, ਪਹੁੰਚ ਨਾ ਪਾਵੇ।
ਅੱਖਾਂ ਵਿੱਚੋਂ ਪਹਿਲਾਂ ਅਥਰੂ ਨਾ ਕੱਢਿਓ, ਰੱਖ ਲਿਓ ਤੀਰ ਨੂੰ।
ਪੁੱਤਰ ਹਾਂ ਅਸੀਂ ਰੋਲਣ ਨਹੀਂ ਦੇਵਾਂਗੇ ਗੁਰਾਂ ਦੇ ਸਰੀਰ। ਅੱਖਾਂ ਦੀਆਂ ਕੁਰਬਾਨੀ ਕਰਾਂਗੇ, ਚੁੱਕਣਾ ਸਰੀਰ ਬਾਜੀ ਸਿਰ ਧੜ ਦੀ ਜਾਂ ਫੇਰ ਆਪ ਮਰਾਂਗੇ। ਕੁਰਬਾਨੀ ਕਰਾਂਗੇ, ਚੁੱਕਣਾ ਸਰੀਰ ਬਾਜੀ ਸਿਰ ਧੜ ਦੀ ਜਾਂ ਫੇਰ ਆਪ ਮਰਾਂਗੇ। ਸਰੀਰ ਬਾਜੀ ਸਿਰ ਧੜ ਦੀ ਜਾਂ ਫੇਰ ਆਪ ਮਰਾਂਗੇ, ਚੁੱਕਣਾ ਸਰੀਰ।
ਕੇ ਖੱਟਣੀ ਲਾਹਨਤ ਜਮਾਨੇ ਦੀ ਅਰੰਗ ਖੱਟਣੀ, ਮਾਰ ਕੇ ਫਕੀਰ ਨੂੰ,
ਪੁੱਤਰ ਹਾਂ ਅਸੀਂ ਰੋਲਣ ਨਹੀਂ ਦੇ।
ਗੁਰਾਂ ਦੇ ਸਰੀਰ ਨੂੰ।
ਗੱਡੇ ਭਰ ਕੇ ਰਸਤਾਂ ਘਰ ਵਿੱਚ ਲਿਆਂਦੀਆਂ ਗਈਆਂ, ਪੂਰੇ ਪਿੰਡ ਨੂੰ ਚੁੱਲ੍ਹਾ ਨੇਂਦਾ ਦਿੱਤਾ ਗਿਆ, ਸਾਰੇ ਰਿਸ਼ਤੇਦਾਰ ਭਾਈਚਾਰੇ ਚਾਂਦੀ ਦੀ ਥਾਲੀ ਦੇ ਵਿੱਚ ਉਹਨਾਂ ਨੇ ਜੰਜੂ ਰੱਖਿਆ ਹੋਇਆ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਪੰਡਤ ਜੀ ਮੈਂ ਜੰਜੂ ਪਾਉਣਾ ਚਾਹੁੰਦਾ ਕਿਉਂਕਿ ਮੇਰੇ ਮਾਪੇ ਚੋਂ ਜਦੋਂ ਜਦੋਂ ਚਾਂਦੀ ਦੀ ਥਾਲੀ ਦੇ ਵਿੱਚੋਂ ਜੰਜੂ ਚੱਕ ਕੇ ਦਿਖਾਇਆ, ਕਹਿੰਦੇ ਆਹ ਜੰਜੂ ਤੇਰੇ ਗਲ ਵਿੱਚ ਪਾਉਣਾ।
ਪਾਤਸ਼ਾਹ ਕਹਿਣ ਲੱਗੇ ਇਹ ਤਾਂ ਨਕਲੀ, ਜਿਹੜਾ ਕਦੇ ਮੈਲਾ ਨਾ ਹੋਵੇ, ਜਿਹੜਾ ਅੱਗ ਵਿੱਚ ਸੜੇ ਨਾ। ਕਹਿੰਦੇ ਉਹ ਕਿੱਥੋਂ ਮਿਲਦਾ ਹੈ? ਤਾਂ ਗੁਰੂ ਜੀ ਫਿਰ ਦੱਸਦੇ ਆ ਵੀ ਕਿੱਥੋਂ ਮਿਲਦਾ। ਤੇ ਸੱਤ ਬੱਟ ਇਹੋ ਜਨੇਊ ਜੀ ਕਾ ਹਾਈ ਤਾਂ ਪਾਂਡੇ ਘੱਤ ਜੇ ਹੈ ਤਾਂ ਪਾ, ਮੈਂ ਪਾਉਣਾ ਚਾਹੁੰਦਾ, ਨਾ ਇਹੋ ਟੁੱਟਾ ਨਾ ਇਹੋ ਨਾ ਉਹ ਟੁੱਟਾ ਜੋ ਨਕਲੀ ਆ। ਹੁਣ ਗਜ਼ਬ ਦੀ ਗੱਲ ਇਹ ਹੈ, ਜਿਹੜੇ ਜੰਜੂ ਦੀ ਜੰਜੂ ਦੇ ਬਾਰੇ ਗੁਰੂ ਕੀਨੋ ਵੱਡੋ ਕੱਲੂ ਮੈਂ ਸਾਕਾ, ਜਿਹੜਾ ਜੰਜੂ ਪਹਿਲਾਂ ਰਿਜੈਕਟ ਕਰ ਦਿੱਤਾ, ਫਿਰ ਉਹਦੀ ਖਾਤਰ ਆਪਾ ਵਾਰਨ ਦੀ ਕਿਆ ਜ਼ਰੂਰਤ ਹੈਗੀ ਆ? ਇੱਕ ਸਵਾਲ ਚ ਆ ਕੇ ਕਿਉਂ ਕਹਿ ਦਿੱਤਾ ਲਾਹੁਣ ਨਹੀਂ ਦੇਣਾ? ਔਰੰਗਜ਼ੇਬ ਲਾਹ ਰਿਹਾ ਸੀ। ਵੈਸੇ ਤਾਂ ਰਾਜੇ ਲਗਭਗ ਸਾਰੇ ਜ਼ੁਲਮੀ ਹੁੰਦੇ ਆ, ਪਰ ਔਰੰਗਜ਼ੇਬ ਨੂੰ ਆਪਣੇ ਬਾਪ ਦਾ ਕਤਲ ਕਰਕੇ ਉਹ ਬਾਦਸ਼ਾਹ ਬਣਿਆ ਸੀ। ਕੁੱਤੇ ਦੀ ਮੌਤ ਤੇ ਪਿਓ ਮਾਰ ਕੇ ਉਹ ਬਾਦਸ਼ਾਹ ਬਣਿਆ। ਸ਼ਰਾ ਇਸਲਾਮ ਫੈਲਾਉਣ ਲਈ ਉਸਤਾਨਾ ਰੋਜ਼ ਸਵਾ ਮਣ ਤੋਲ ਕੇ ਮੈਂ ਜੰਜੂ ਲਾਵਾਂ। ਹੁਣ ਉਹ ਜੰਜੂ ਲਾਹੁਣ ਦਾ ਕੰਮ ਕਰਦਾ ਤੇ ਗੁਰੂ ਸਾਹਿਬ ਜੀ ਕਹਿੰਦੇ ਲਾਹੁਣ ਨਹੀਂ ਦੇਣਾ, ਗੱਲ ਕੀ ਹੈ? ਇਹ ਮੌਕੇ ਧੱਕੇ ਨਾਲ ਲਾਹਿਆ ਜਾ ਰਿਹਾ ਸੀ। ਲੜਾਈ ਨਾ ਤੇ ਜਿਹਨੇ ਲਾਹੁਣਾ ਉਹ ਲਾਹ ਦੇਵੇ, ਪਰ ਇਹ ਥੋੜੀ ਵੀ ਧੱਕੇ ਨਾਲ ਕੋਈ ਲਹਾਵੇ ਜਾਂ ਧੱਕੇ ਨਾਲ ਕੋਈ ਗਲ ਵਿੱਚ ਪਾਵੇ। ਸਾਡਾ ਧਰਮ ਇਦਾਂ ਨਹੀਂ ਕਰਦਾ। ਅਸੀਂ ਸੀ ਧੱਕੇਸ਼ਾਹੀ ਦੇ ਬਰਖਲਾਫ ਹੈ। ਗੁਰੂ ਨਾਨਕ ਸਾਹਿਬ ਜੀ ਦੀ ਜੋਤ ਗੁਰੂ ਤੇਗ ਬਹਾਦਰ ਦਾਤਾ ਜੀ, ਉਹ ਆਪਣੇ ਜਰੋ ਨਾ ਕਿਸੇ ਨੂੰ ਡਰਾਵੋ ਤੇ ਨਾ ਆਪ ਕਿਸੇ ਕੋਲੋਂ ਡਰੋ, ਸਗੋਂ ਨਿਰਭਉ ਹੋ ਕੇ ਦੁਨੀਆ ਦੇ ਉੱਤੇ ਵਿਚਰੋ। ਜਿਹੜਾ ਨਿਰਭਉ ਹੈ ਜਿਹੜੇ ਉਹ ਗਵਾਚ ਜਾਂਦੇ ਆ। ਕਿਵੇਂ ਭੈ ਗਵਾਚੇ, ਬਸ ਉਹ ਦ੍ਰਿਸ਼ ਮੈਂ ਤੁਹਾਡੀ ਸੇਵਾ 'ਚ ਆਪ ਜੀ ਦੇ ਸਾਹਮਣੇ ਢਾਡੀ ਜਥੇ ਦੇ ਕੋਲੋਂ ਕਹਾਉਣ ਲੱਗਾ। ਲਾਲਾ ਦੌਲਤ ਰਾਏ ਕਹਿੰਦਾ ਉਹਦੇ ਮੱਥੇ ਦੇ ਉੱਤੇ ਲੱਗਾ ਹੋਇਆ ਤਿਲਕ ਚੰਦਨ ਦਾ ਜਾਂ ਕੇਸਰ ਦਾ ਨਹੀਂ ਹੁੰਦਾ, ਉਹਦੇ ਮੱਥੇ ਦੇ ਉੱਤੇ ਲੱਗਿਆ ਹੋਇਆ ਤਿਲਕ ਗੁਰੂ ਤੇਗ ਬਹਾਦਰ ਜੀ ਦੀਆਂ ਆਂਦਰਾਂ ਉਹਨੇ ਵੱਟ ਕੇ ਗਲ ਵਿੱਚ ਪਾਈਆਂ ਹੁੰਦੀਆਂ। ਮੰਦਰਾਂ ਦੇ ਵਿੱਚ ਸ਼ੰਖ ਨਹੀਂ ਪੂਰੇ ਜਾਂਦੇ, ਮੰਦਰਾਂ ਵਿੱਚ ਘੜਿਆਲਾਂ। ਅਗਲੀ ਗੱਲ ਕਹਿੰਦੇ ਹਿੰਦੂ ਭੈਣੇ ਮੰਦਰ ਵਾਲੀ ਮਾਤਾ ਨੂੰ ਮੱਥਾ ਟੇਕਣ ਤੋਂ ਪਹਿਲਾਂ ਅਨੰਦਪੁਰ ਵਾਲੀ ਮਾਤਾ ਗੁਜਰੀ ਨੇ ਤੇਰੇ ਮੰਦਰ ਵਾਲੀ ਮਾਤਾ ਦਾ ਮੰਦਰ ਬਚਾਉਣ ਵਾਸਤੇ ਆਪਣੇ ਸਿਰ ਦਾ ਸਾਈਂ ਵਾਰਿਆ। ਉਹਨੇ ਆਪਣੇ ਮੰਦਰ ਵਾਲੀ ਮਾਤਾ ਦਾ ਮੰਦਰ ਬਚਾਉਣ ਵਾਸਤੇ ਆਪਣੇ ਸਿਰ ਦਾ ਸਾਈਂ ਵਾਰਿਆ। ਉਹਨੇ ਆਪਣੇ ਸਿਰ ਦਾ ਸੰਧੂਸਾਂ ਦਾ ਸੰਧੂਰ ਜਾ ਰਿਹਾ ਹੈ। ਧੰਨ ਗੁਰੂ ਤੇਗ ਬਹਾਦਰ ਸੱਚੀ ਸਰਕਾਰ ਉਹਨਾਂ ਨੂੰ ਚਾਂਦਨੀ ਚੌਂਕ ਵਿੱਚ ਸ਼ਹੀਦ ਕਰਨਾ ਤੇ ਦਿਲ ਵਾਲੀ ਮਹੱਲੇ ਜੇ ਦਿੱਲੀ ਦੀ ਧਰਤੀ ਤੇ ਬਾਪੂ ਗੁਰੂ ਤੇਗ ਬਹਾਦਰ ਜੀ ਦਾ ਖੂਨ ਨਾ ਡੁੱਲਿਆ ਹੁੰਦਾ, ਇਹ ਨੌਵੇਂ ਪਾਤਸ਼ਾਹ ਜੀ ਦੀ ਬਦੌਲਤ ਹੈ। ਉਹਨੇ ਖਾਈਏ ਉਹਦਾ ਗਾਈਏ ਤੇ ਆਪਣੇ ਸਾਰਿਆਂ ਦੇ ਘਰਾਂ ਦੇ ਚੁੱਲ੍ਹੇ ਭੱਠੇ ਭੱਠੀਆਂ ਇਹਨਾਂ ਸ਼ਹੀਦਾਂ ਦੀ ਕਿਰਪਾ ਦੀ ਬਦੌਲਤ ਮੰਗਦੇ ਆ। ਆਓ ਫਿਰ ਇਹਨਾਂ ਦੀ ਆਪਾਂ, ਪਰ ਆਪਾਂ ਨੂੰ ਠੰਡ ਬਹੁਤ ਲੱਗਣ ਲੱਗ ਜਾਂਦੀ ਆ। ਤੇ ਦੂਜੀ ਗੱਲ, ਪ੍ਰੋਗਰਾਮ ਵੀ ਲਗਾਤਾਰ ਦੋ ਦੋ ਰੋਜ਼ਾਨਾ ਚੱਲਦੇ ਨੇ, ਕੱਲ੍ਹ ਨੂੰ ਵੀ ਦੋ ਹੈ। ਤੇ ਅੱਜ ਦੇ ਵਿੱਚੋਂ ਜਿੰਨੇ ਕੁ ਵਕਤ ਆਪਾਂ ਬਾਬੇ ਦੀਆਂ ਗੱਲਾਂ ਕਰ ਸਕੀਏ ਓਨਾ ਕੁ ਚਿਰ ਕਰਾਂਗੇ। ਗੁਰੂਆਂ ਦੀਆਂ ਗੱਲਾਂ 'ਚ ਬਹੁਤ ਵੱਡੀ ਤਾਕਤ ਹੁੰਦੀ ਹੈ। ਜਿਹੜਾ ਬੰਦਾ ਗੁਰੂਆਂ ਦੀਆਂ ਜਾਂਦੀਆਂ ਜਸ ਮਿਲਦਾ ਹੈ ਸ਼ੁਭ ਕਰਮਾਂ ਨਾਲ। ਸ਼ੁਭ ਕਰਮ ਕਮਾਉਣੇ ਸ਼ੁਭ ਕਰਮ ਕਮਾਉਣੇ ਪੈਂਦੇ ਨੇ, ਜਸ ਦਿੰਦਾ ਹੈ ਜੋ ਦੁਨੀਆ ਨੂੰ, ਜਸ ਉਸਦੇ ਗਾਉਣੇ ਪੈਂਦੇ ਨੇ। ਆਓ ਤੇ ਸੰਸਕਾਰ ਕਰਨਾ ਕਿੱਥੇ ਆ?
ਦਿੱਲੀ ਦੀ ਧਰਤੀ ਦੇ ਉੱਤੇ ਤਾਂ ਚੱਪੇ ਚੱਪੇ ਉੱਤੇ ਹਕੂਮਤ ਦਾ ਪਹਿਰਾ, ਦਿੱਲੀ ਦੀ ਧਰਤੀ ਦੇ ਉੱਤੇ ਤਾਂ ਚੱਪੇ ਚੱਪੇ ਉੱਤੇ ਹਕੂਮਤ ਦਾ ਪਹਿਰਾ, ਦਿੱਲੀ ਦੀ ਧਰਤੀ ਦੇ ਉੱਤੇ ਉਹ ਮੀਟਰ ਮੀਟਰ ਦੇ ਉੱਤੇ ਸਿਪਾਹੀ ਸਿਪਾਹੀ ਖੜੇ ਹੋ ਜਾਂਦੇ ਆ। ਪੂਰੀ ਦੁਨੀਆ ਦੇ ਉੱਤੇ ਇਹੋ ਹੀ ਲਾਅ ਚੱਲਦਾ ਹੈ, ਸਰਕਾਰ ਜਦੋਂ ਧੱਕਾਸ਼ਾਹੀ ਕਰੀ ਖੜੇ ਹੋ ਜਾਂਦੇ ਆ। ਪੂਰੀ ਦੁਨੀਆ ਦੇ ਉੱਤੇ ਇਹੋ ਹੀ ਲਾਅ ਚੱਲਦਾ ਹੈ, ਸਰਕਾਰ ਜਦੋਂ ਧੱਕਾਸ਼ਾਹੀ ਕਰਦੀ ਆ ਤੇ ਵਾਸਤੇ ਗੁਰਸਿੱਖਾਂ ਨੇ ਵੱਡੀ ਕੁਰਬਾਨੀ ਕਰਨੀ ਆ। ਉਹ ਕੁਰਬਾਨੀ ਕਰਨੀ ਆ, ਉਹ ਕੁਰਬਾਨੀ ਕੀ ਕਰਨੀ ਆ, ਇਹਦਾ ਵੀ ਮੈਂ ਵੇਰਵਾ ਆਪ ਜੀ ਉਹ ਕੁਰਬਾਨੀ ਕੀ ਕਰਨੀ ਆ, ਇਹਦਾ ਵੀ ਮੈਂ ਵੇਰਵਾ ਆਪ ਜੀ ਨੂੰ ਕਵਿਤਾ ਤੋਂ ਬਾਅਦ ਵਿੱਚ ਕਹਿਣਾ। ਨੂਰੀ ਪਾਤਸ਼ਾਹ ਕੈਦੀ ਸਨ, ਉਹ ਪਿੰਜਰੇ ਬਾਬਤ ਦੋ ਗੱਲਾਂ ਕਹਿ ਦਿਆਂ। ਉਹ ਪਿੰਜਰਾ ਏਡਾ ਕਸ਼ਟਦਾਇਕ ਹੈ ਕਰਕੇ ਨਹੀਂ ਇੱਕ ਦੂਜੇ ਨਾਲ ਜੋੜਿਆ ਗਿਆ, ਸਗੋਂ ਝੰਡਾ ਕਰਕੇ ਠੋਕ ਠੋਕ ਕੇ ਲੋਹਾ ਉਹ ਮੂਹਰੇ ਉਹਦਾ ਸਿਰ ਫੰਨਿਆ ਭੰਨਿਆ ਗਿਆ, ਜਿਹਨੂੰ ਆਪਾਂ ਕਹਿੰਦੇ ਆ ਉਹ ਰੱਬ। ਤੇ ਦੂਜੇ ਪਾਸੇ ਤਿੰਨ ਇੰਚ ਲੰਬੇ ਸੂਏ ਲੱਗੇ ਹੋਏ, ਉੱਪਰਲੇ ਪਾਸੇ ਵੀ ਲੱਗੇ ਹੋਏ ਆ ਤੇ ਸੱਤ ਉੱਪਰਲੇ ਪਾਸੇ ਵੀ ਲੱਗੇ ਹੋਏ ਆ। ਤੇ ਸਤ ਸੰਗਤ ਉਸ ਪਿੰਜਰੇ ਸਕਦਾ ਨਾ ਲੇਟਿਆ ਜਾ ਸਕਦਾ ਨਾ ਖਲੋਤਾ ਜਾ ਸਕਦਾ, ਫਿਰ ਉਹਦੇ ਵਿੱਚ ਬੰਦ ਕਿਵੇਂ ਹੋਣਾ? ਬੜਾ ਕਸ਼ਟਦਾਇਕ, ਬਹੁਤ ਅਨੋਖਾ ਕਸ਼ਟ ਸੀ। ਉਪਕਾਰ ਤੇ ਨੇਕੀ ਭਲੇ ਦੀ ਖਾਤਰ, ਦੇਸ਼ ਕੌਮ ਤੇ ਮਨੁੱਖਤਾ ਦੀ ਖਾਤਰ ਗੁਰੂ ਜੀ ਨੇ ਪਿੰਜਰੇ ਦੇ ਵਿੱਚ ਕਸ਼ਟ ਝੱਲੇ। ਤੁਸੀਂ ਪੜ੍ਹੇ ਲਿਖੇ ਬੈਠੇ ਹੋ ਤੇ ਮਹੰਤਾਂ ਨੇ ਯਾਦ ਰੱਖਿਓ, ਇਹ ਪਿੰਜਰਾ ਕੁਆੜ ਜਿਹਾ ਸੀ ਉਹਨਾਂ ਦੇ ਕੋਲ ਹੈ। ਤੇ ਸਤ ਸੰਗਤ ਉਹ ਪਰਿਵਾਰ ਰਹਿੰਦਾ ਜਾਪਾਨ, ਉਹ ਪਰਿਵਾਰ ਇੰਡੀਆ ਨਹੀਂ ਰਹਿੰਦਾ। ਤੇ ਉਹਨਾਂ ਦੇ ਨੌਕਰ ਚਾਕਰ ਜਿਹੜੇ ਆ ਤੇ ਰੋਹਣੀ ਪਿਆ ਪਿੰਜਰੇ ਵਿੱਚ ਬੰਦ ਨੂਰੀ ਪਾਤਸ਼ਾਹ ਜੀ ਨੂੰ ਲਿਆਂਦਾ ਗਿਆ ਚਾਂਦਨੀ ਚੌਕ ਦੇ ਵਿੱਚ। ਹੁਣ ਦਰ ਥੋੜ੍ਹੇ ਥੋੜ੍ਹੇ ਮਿੰਟਾਂ ਦੀਆਂ ਆਪਾਂ ਥੋੜ੍ਹੇ ਥੋੜ੍ਹੇ ਪਲਾਂ ਦੀ ਹਾਜ਼ਰੀ ਉਹਨਾਂ ਸ਼ਹੀਦਾਂ ਦੇ ਚਰਨਾਂ ਵਿੱਚ ਲਗਵਾ ਲਈਏ, ਕਿਉਂਕਿ ਸ਼ਹੀਦਾਂ ਦੀ ਗਾਥਾ ਕਦੇ ਪੁਰਾਣੀ ਨਹੀਂ ਹੁੰਦੀ। ਆਪਣੇ ਸਿਰ ਦੇ ਵਿੱਚੋਂ ਕੋਈ ਸਵਾਰ ਕੇ ਠੋਲਾ ਮਾਰ ਦੇਵੇ ਨਾ, ਠੋਲਾ, ਅੱਖਾਂ ਚੋਂ ਪਾਣੀ ਨਿਕਲ ਆਉਂਦਾ, ਚੀਕਾਂ ਨਿਕਲ ਜਾਂਦੀਆਂ। ਮੈਂ ਕਈ ਵਾਰ ਸੋਚਦਾ ਭਾਈ ਮਨੀ ਸਿੰਘ ਜੀ ਦਾ ਬੰਦ ਬੰਦ ਕੱਟਿਆ ਜੇ ਦੋ ਸੌ ਘਰ ਸਿੱਖਾਂ ਦਾ, ਕਿੱਡੇ ਲੋਹੜੇ ਦੀ ਗੱਲ ਹੈ ਕਿ ਦੋ ਸੌ ਘਰਾਂ ਵਿੱਚੋਂ ਇੱਕ ਸੌ ਅੱਸੀ ਪਚਾਸੀ ਘਰਾਂ ਵਿੱਚ ਜਪਜੀ ਸਾਹਿਬ ਹੀ ਨਹੀਂ ਪੜ੍ਹਿਆ ਜਾਂਦਾ। ਨਹੀਂ ਬਣੀਏ, ਜਿਹੜੇ ਰੱਬ ਨੂੰ ਅਸੀਂ ਲੋੜ ਵੇਲੇ ਯਾਦ ਕਰਦੇ ਉਹਨੂੰ ਸਦਾ ਯਾਦ ਰੱਖਿਆ ਕਰੋ। ਕਬੀਰ ਕਾਮ ਪਰੇ ਹਰ ਸਿਮਰੀਐ, ਐਸਾ ਸਿਮਰੋ ਨਿਤ। ਮਤੀ ਦਾਸ ਸਾਹਿਬ, ਮੈਂ ਬਹੁਤਾ ਨਹੀਂ ਉਹਨਾਂ ਦੇ ਬਾਰੇ ਬੋਲਣਾ ਕਿਉਂਕਿ ਪਹਿਲਾਂ ਆਪ ਜੀ ਨੇ ਸੁਣ ਲਿਆ। ਆਰਾ ਚੱਲਿਆ ਤੇ ਸਿੱਖ ਨੇ ਜਪਜੀ ਸਾਹਿਬ ਆਹ ਟੁਕੜਿਆਂ ਵਿੱਚੋਂ ਜਪਜੀ ਸਾਹਿਬ ਦੀਆਂ ਜਪਜੀ ਸਾਹਿਬ ਦੀਆਂ ਗੂੰਜਾਂ ਪਾ ਰਹੀਆਂ। ਧੰਨ ਧੰਨ ਬਾਬਾ ਸਤੀ ਦਾਸ ਸਾਹਿਬ, ਇਹ ਦੋਨੋਂ ਸਕੇ ਭਰਾ ਸਨ, ਬਾਬਾ ਮਤੀ ਦਾਸ ਤੇ ਬਾਬਾ ਸਤੀ ਦਾਸ। ਤੇ ਅੱਜ ਵੀ ਇਹਨਾਂ ਦਾ ਪਰਿਵਾਰ ਗੁਰਮਤਿ ਨਾਲ ਜੁੜਿਆ ਹੋਇਆ। ਉੱਤਰ ਪ੍ਰਦੇਸ਼ ਯੂਪੀ ਦੇ ਵਿੱਚ ਬਿਲਾਸਪੁਰ ਸ਼ਹਿਰ ਵਿੱਚ ਭਾਈ ਮਤੀ ਦਾਸ ਉਹਨਾਂ ਦੀ ਸੰਤਾਨ ਰਹਿੰਦੀ ਹੈ। ਉਹਨਾਂ ਦੇ ਪਰਿਵਾਰ ਦੇ ਉੱਤੇ ਅੱਜ ਵੀ ਵੱਡੀਆਂ ਰਹਿਮਤਾਂ ਹਨ। ਸਤ ਸੰਗਤ, ਕਈ ਪੀੜ੍ਹੀਆਂ ਤੋਂ ਸਿੱਖੀ ਨਾਲ ਜੁੜੇ ਪਰਿਵਾਰ ਦੇ ਦੋ ਖਿੜੇ ਫੁੱਲ ਪਾਪੀਆਂ ਨੇ ਚਾਹ ਦਿਆਲਾ ਸਾਹਿਬ ਜਿਹੜੇ ਆ, ਭੁੱਲਿਓ ਨਾ, ਇਹ ਸਿੰਘ ਸਾਹਿਬ ਭਾਈ ਸਾਹਿਬ ਭਾਈ ਮਨੀ ਸਿੰਘ ਸਾਹਿਬ ਜੀ ਦੇ ਵੱਡੇ ਭਰਾ ਨੇ। ਭਾਈ ਪੰਥ ਦੇ ਉੱਤੋਂ ਆਪਾਂ ਨਿਸ਼ਾਵਰ ਕੀਤਾ। ਭਾਈ ਮਨੀ ਸਿੰਘ ਸਾਡੇ ਪੁਰਾਤਨ ਇਤਿਹਾਸ ਵਿੱਚ ਇਕੱਲਾ ਐਸਾ ਚਮਕਦਾ ਹੀ ਭਾਈ ਮਨੀ ਸਿੰਘ ਸਾਡੇ ਪੁਰਾਤਨ ਇਤਿਹਾਸ ਵਿੱਚ ਇਕੱਲਾ ਐਸਾ ਚਮਕਦਾ ਹੀਰਾ ਆ। ਚਾਂਦਨੀ ਚੌਂਕ ਵਿੱਚ ਇੱਕ ਭੱਠੀ ਪੱਟੀ ਗਈ, ਉਹ ਭੱਠੀ ਪੁੱਟ ਕੇ ਉਹਦੇ ਉੱਤੇ ਵੱਡੀ ਸਾਰੀ ਦੇਗ ਰੱਖੀ ਗਈ। ਦੇਗ ਦੇ ਵਿੱਚ ਠੰਡ ਦਿੱਤਾ ਗਿਆ ਤੇ ਥੱਲੇ ਅੱਗ ਬਾਲੀ ਜਾਣ ਲੱਗੇ ਆ। ਮਨ ਵਿੱਚ ਭਾਵਨਾ ਇਹ ਆ ਵੀ ਜਿਸ ਹੱਦ ਤੱਕ ਤਾਂ ਪਾਣੀ ਦਾ ਤਾਪਮਾਨ ਥੱਲੇ ਅੱਗ ਬਾਲੀ ਜਾਣ ਲੱਗੇ ਆ। ਮਨ ਵਿੱਚ ਭਾਵਨਾ ਇਹ ਆ ਵੀ ਜਿਸ ਹੱਦ ਤੱਕ ਤਾਂ ਪਾਣੀ ਦਾ ਤਾਪਮਾਨ ਇਹ ਬਰਦਾਸ਼ਤ ਕਰੇ, ਢੱਕਣ ਚੱਕ ਕੇ ਮਾਰੂਗਾ, ਆਪਾਂ ਜਿੱਤ ਦੇ ਢੋਲ ਵਜਾ। ਤੇ ਹੋਰ ਬਾਬਾ ਸਤੀ ਦਾਸ ਸਾਹਿਬ, ਉਹਨਾਂ ਨੂੰ ਰੂੰ ਦੇ ਨਾਲ ਰੂੰ ਦੇ ਨਾਲ ਬੰਨਿਆ ਗਿਆ, ਰੂੰ ਲਪੇਟਿਆ ਗਿਆ ਉਹਨਾਂ ਦੇ ਜਿਸਮ, ਸੰਸਕਾਰ ਹੋਣ ਲੱਗਾ, ਜਿਉਂਦੇ ਸਿੱਖ ਦਾ ਸੰਸਕਾਰ ਹੋਣ ਲੱਗਾ। ਤਿੰਨਾਂ ਦੇ ਮੁਖ ਆਪਣੇ ਗੁਰੂ ਸਾਹਿਬ ਜੀ ਦੇ ਪਿੰਜਰੇ ਵਾਲੇ, ਤਿੰਨੋਂ ਜਾਣੇ ਗੁਰੂ ਦੀ ਨਜ਼ਰ ਵੱਲਿਓ ਰੱਤਾਂ ਲੱਤਾਂ ਨੂੰ ਰੂੰ ਨਹੀਂ ਲਪੇਟਿਆ ਗਿਆ। ਮਨ ਦੀ ਭਾਵਨਾ ਸੀ ਜਦੋਂ ਸੇਕ ਲੱਗੇਗਾ ਨਾ, ਇਹ ਨਦੀ ਵਿੱਚ ਛਾਲ ਮਾਰੇਗਾ। ਚੀਕਣਾ ਸ਼ੁਰੂ ਕਰ ਦਿੱਤਾ, ਧੰਨ ਗੁਰੂ ਤੇਗ ਬਹਾਦਰ, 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 ਧੰਨ ਗੁਰੂ ਤੇਗ ਬਹਾਦਰ। ਖਾਲਸਾ ਤਿੰਨੋਂ ਜਾਣੇ ਅਮਰ ਪਦਵੀ ਪ੍ਰਾਪਤ ਕਰ ਗਏ ਤੇ ਸਾਰੀਆਂ ਸੰਗਤਾਂ ਇਹਨਾਂ ਤਿੰਨਾਂ ਦੇ ਚਰਨਾਂ ਦਾ ਧਿਆਨ ਧਰ ਕੇ ਗੱਜ ਕੇ ਆਖੋ ਸਤਨਾਮ।
ਕੰਮ ਜੋ ਆ ਜਾਂਦੇ, ਦੀਵਾ ਕੰਮ ਜਾਂਦੇ, ਸ਼ਹੀਦ ਜਗਾ ਜਾਂਦੇ।
ਵੇਖੋ ਵੇਖੋ ਸੰਸਾਰ ਦੀਆਂ ਇਸ ਕੌਮ ਦੇ ਕੋਲ ਸ਼ਹੀਦ ਬਹੁਤੇ, ਉਸੇ ਕੌਮ ਦੀ ਰਹਿੰਦੀ ਹੈ ਧੌਣ ਉੱਚੀ। ਸ਼ਹੀਦਾਂ ਨੇ ਆਪਾਂ ਨੂੰ ਚੌੜੀਆਂ ਛਾਤੀਆਂ ਕਰਕੇ ਤੁਰਨ ਦਾ ਬਲ ਬਖਸ਼। ਇਹਨਾਂ ਤਿੰਨਾਂ ਦੇ ਨਾਲੋਂ ਜ਼ਿਆਦਾ ਕਸ਼ਟਦਾਇਕ ਮੌਤ ਇੱਕ ਮੌਤ ਹੈ ਤੇਰੇ ਵਾਸਤੇ। ਫੈਸਲਾ ਬਦਲ ਲਾ ਮਰ ਤੇਰੇ ਵਾਸਤੇ, ਫੈਸਲਾ ਬਦਲ ਲਾ, ਮੰਨ ਲਾ ਸਾਡੀ ਗੱਲ। ਉਹ ਕਹਿੰਦਾ ਮੈਂ ਸਮਝਿਆ ਨਹੀਂ। ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਨਾ ਸਮਝਣ ਵਾਲੀ ਗੱਲ ਕਿਹੜੀ ਹੈ? ਜਿਹੜੇ ਤਿੰਨੋਂ ਜਣੇ ਮੌਤ ਵਿਆਹ ਗਏ ਨਾ, ਅਮਰ ਫੇਲ ਹੋ ਜਾਵਾਂ, ਵਿਦਿਆਰਥੀ ਪਾਸ ਹੋ ਜਾਣ ਤੇ ਪ੍ਰੋਫੈਸਰ ਫੇਲ ਹੋ ਜਾਵੇ, ਕਦੇ ਵੇਖਿਆ ਏ? ਕਾਜੀ ਨੂੰ ਕੋਈ ਜਵਾਬ ਨਹੀਂ ਆਇਆ। ਕਾਜੀ ਨੌਵੇਂ ਪਾਤਸ਼ਾਹ ਨੂੰ ਹੋਇਆ ਖਾਨਦਾਨੀ ਕਾਜੀ ਹਾਂ, ਬੜੇ ਬੜੇ ਲੋਕ ਇੱਥੇ ਆਏ, ਮੈਂ ਫਤਵੇ ਜਾਰੀ ਕੀਤੇ ਆ, ਆ ਖਾਨਦਾਨੀ ਕਾਜੀ ਆ। ਨੌਵੇਂ ਪਾਤਸ਼ਾਹ ਕਹਿਣ ਲੱਗੇ ਜੇ ਉਹ ਖਾਨਦਾਨੀ ਸਮਰਾਟ, ਜੇ ਤੂੰ ਖਾਨਦਾਨੀ ਮੌਲਵੀ, ਜੇ ਉਹ ਖਾਨਦਾਨੀ ਸਮਰਾਟ, ਜੇ ਤੂੰ ਖਾਨਦਾਨੀ ਮੌਲਵੀ, ਜੇ ਉਹ ਖਾਨਦਾਨੀ ਜਲਾਦ, ਤੇ ਕਰਨ ਤੇਗ ਬਹਾਦਰ ਤੇਗ ਦੇ ਕੋਲੋਂ ਘਾਬਰੇਗਾ ਨਹੀਂ। ਫਤਵਾ ਜਾਰੀ ਹੋ ਗਿਆ ਕਿ ਸਿਰ ਕਲਮ ਕੀਤਾ ਜਾਏਗਾ। ਕਰਿਓ ਸਾਡੇ ਉੱਤੇ ਇੰਨਾ ਕੁ ਮਿਹਰ ਭਰਿਆ ਹੱਥ ਰੱਖਿਓ ਕਿ ਜਦੋਂ ਜਲਾਦ ਦੀ ਤੇਗ ਚੱਲੇ ਪਾਤਸ਼ਾਹ ਇੰਨਾ ਕੁ ਸਬਰ ਬਖਸ਼ੀ ਕਿ ਸਾਡੀਆਂ ਨਹੀਂ ਤੇ ਮਹਾਰਾਜਾ ਨੂੰ ਪਤਾ ਲੱਗ ਜਾਣਾ ਕਿ ਅਸੀਂ ਤੁਹਾਡੇ ਨਾਲ ਦੇ, ਅਸੀਂ ਤੁਹਾਡੇ ਸਰੀਰ ਸੰਭਾਲਣੇ, ਅਸੀਂ ਤਾਂ ਸਾਰੇ ਸਰੀਰ ਚੁੱਕਣ ਵਾਸਤੇ ਆਏ ਆ। ਤੇ ਹੁਣ ਚਾਂਦਨੀ ਚੌਂਕ ਦੇ ਅੰਦਰ ਨੂਰੀ ਪਾਤਸ਼ਾਹ ਜਦੋਂ ਸਾਡਾ ਸਿਰ ਝੁਕੇ ਤਾਂ ਜਲਾਦ ਨੂੰ ਆਖਿਓ ਆਪਣਾ ਕਰਮ ਕਰ ਲੈ, ਦਰਸ਼ਨ ਕਰਕੇ ਆਇਓ। ਉਹ ਬਰੋਟਾ ਅੱਜ ਵੀ ਕਾਇਮ ਹੈ ਜਿੱਥੇ ਸਤਿਗੁਰੂ ਦਾਤਾ ਜੀ ਨੇ ਚੌਂਕੜਾ ਮਾਰਿਆ ਸੀ, ਅੱਜ ਵੀ ਉਹ ਬਰੋਟਾ ਹੈ। ਜਾਣੀ ਜਾਣ ਹੈ, ਗੱਲ ਨੂੰ ਜਾਣਦਾ ਵੀ ਹੈ, ਕਾ ਤੋਂ ਜਾਣ ਕੇ ਇਹਨਾਂ ਵਕਤ ਕਟਾਉਣਾ ਨਹੀਂ ਕੋਈ ਤੇਰਾ, ਤੂੰ ਜਿਨ੍ਹਾਂ ਵਾਸਤੇ ਸੀਸ ਕਟਾ ਰਿਹਾ ਹੈ ਇਹਨਾਂ ਤੇਰਾ ਟਾਈਮ ਨਹੀਂ ਕਟਾਉਣਾ, ਤੂੰ ਜਿਨ੍ਹਾਂ ਵਾਸਤੇ ਸਿਰ ਕਟਾ ਬੋਲ ਰਿਹਾ। ਇਹ ਭੱਟ ਚਾਂਦ ਜੀ ਦੀ ਲਿਖਤ ਹੈ ਤੇ ਸ਼ਬਦਾਵਲੀ ਗੁਰੂ ਗੁਰੂ ਨਾਨਕ ਦੇ ਜੋਤ ਸਤਿਗੁਰੂ ਤੇਗ ਬਹਾਦਰ ਜੀ ਦੀ ਆ। ਪਰ ਗੁਰ ਸ਼ਬਦੀ ਇਹ ਮਨ ਹੋੜੀਐ, ਬਾਂਹ ਜਿਨ੍ਹਾਂ ਦੀ ਪਕੜੀਆ ਸਿਰ ਦੀਜੈ, ਬਾਹੇ ਨਾ ਛੋਡੀਐ, ਤੂੰ ਆਪਣਾ ਕੰਮ ਕਰ। ਤੇ ਨਾਲ ਨਾਲ ਸਤਿਗੁਰੂ ਦੇ ਹੱਥ ਜੁੜਨੇ ਸ਼ੁਰੂ ਹੋ ਗਏ। ਜਲਾਦ ਆਪਣੇ ਹੱਥ ਵਿੱਚ ਤੇਗ ਫੜ ਕੇ ਆਲੇ ਦੁਆਲੇ ਭੰਗੜਾ ਪਾ ਰਿਹਾ ਸੀ। ਤੇ ਜਦੋਂ ਸਤਿਗੁਰੂ ਦਾਤਾ ਜੀ ਨੇ ਸ਼ਲੋਕ ਤੱਕ ਆਪਣੇ ਬਾਣੀ ਦਾ ਜਾਪ ਲੈ ਕੇ ਆਂਦਾ, ਪਵਨ ਗੁਰੂ ਪਾਣੀ ਪਿਤਾ, ਤੇ ਹੱਥ ਠੋਡ ਉਹ ਆਪਣੀ ਪੂਰੀ ਪੋਜੀਸ਼ਨ ਦੇ ਉੱਤੇ ਆਣ ਖਲੋਤਾ। ਤੇ ਸਾਡੀਆਂ ਲੇਰਾਂ ਨਾ ਨਿਕਲ ਜਾਣ, ਅਸੀਂ ਤੁਹਾਡਾ ਸਰੀਰ ਸੰਭਾਲਣਾ, ਅਸੀਂ ਭਾਈ ਮਤੀ ਦਾਸ ਤੇ ਸਤੀ ਦਾਸ ਭਾਈ ਦਿਆਲਾ ਜੀ ਦੇ ਸਰੀਰ ਵੀ ਸੰਭਾਲਣੇ। ਪਾਤਸ਼ਾਹ ਬਰਾਗ ਦੀ ਮੂਰਤ ਸਨ, ਪੂਰੀ ਜ਼ਿੰਦਗੀ ਅੰਦਰ ਇਹਨਾਂ ਨਹੀਂ ਸੀ ਕਦੇ ਹੱਸੇ। ਅੱਜ ਜਲਾਦ ਦੇ ਸਾਹਮਣੇ ਜਲਾਲੂਦੀਨ ਜਲਾਦ ਦੀ ਤੇਗ ਚੱਲੀ ਹੈ, ਦੇ ਵਿੱਚ ਰੋਮ ਸਮਿ ਰੋਣ ਸਮਿਆ, ਅੰਬਰਾਂ ਤੇ ਉੱਡਦੇ ਪੰਛੀਆਂ ਨੇ ਭੁੱਬਾਂ ਮਾਰੀਆਂ, ਮਾਨੋ ਸਾਰਾ ਦਿੱਲੀ ਸ਼ਹਿਰ ਭੁੱਬਾਂ ਮਾਰ ਮਾਰ ਕੇ
ਵਿੱਚ ਰੋ ਰਿਆ, ਸਾ ਗਿਆ ਸੀਨਾ ਚੀਰਿਆ, ਸਭ ਦੀਆਂ ਅੱਖਾਂ ਵਿੱਚ ਆਇਆ ਨੀਰਿਆ, ਸਭ ਦੀਆਂ ਅੱਖਾਂ,
ਚੋਂ ਰੋਣ ਚੋਰਿਆ।
ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਆ, ਸਾਰਾ ਦਿੱਲੀ ਦੇ ਘਰੀ ਰੋਣ ਨਰ ਨਾਰੀਆਂ, ਸਾਰਿਆਂ ਦੇ ਘਰੀ ਰੋਣ ਨਰ ਨਾਰੀਆਂ।
ਹੋ ਕਹਿੰਦੇ ਸਾਡਿਆਂ ਚੋਂ ਚੈਨ ਖੋਰਿਆ
ਆਤਮਾ ਧਰਤੀ ਦੀ ਦੁਖੀ ਹੋ।
ਖੋਰਿਆ। ਖੂਨ ਨਾ ਗੁਲਾਮੀ ਦਾਗ ਗੁਰੂ ਤੋਰਿਆ, ਸਾਰਾ ਦਿਲ ਗੁਲਾਮੀ ਦਾਗ ਗੁਰੂ ਤੋਰਿਆ,
ਸਾਰਾ ਦਿੱਲੀ ਸ਼ਹਿਰ ਸੋਗ ਵਿੱਚ, ਸ਼ਹਿਰ ਸੋਗ ਵਿੱਚ ਰੋ ਰਿਆ
ਸਾਧਨ ਹੇਤ ਇਤੀ ਜਨ ਕਰੀ ਸੀਸ ਦੀਆ। ਪਾਵਨ ਕੁਰਬਾਨੀ ਦਾ, ਉਹਨਾਂ ਦੀ ਮਹਾਨ ਸ਼ਹਾਦਤ ਦਾ ਧਿਆਨ ਧਰੋ, ਸ਼ਹਾਦਤ ਦਾ ਧਿਆਨ ਧਰੋ। ਰੂਪ ਅੰਦਰ ਸਿੰਘ ਸਾਹਿਬ, ਸੰਤ ਜੀ ਮਹਾਰਾਜ, ਸੰਤ ਬਾਬਾ ਹਰਭਜਨ ਸਿੰਘ ਜੀ। ਹੁੰਦੀ ਕੀ ਹੈ? ਇਹ ਬਹੁਤ ਵੱਡਾ ਸਵਾਲ ਹੈ, ਬਹੁਤ ਵੱਡਾ ਸਵਾਲ ਹੈ। ਸਾਰੀ ਸੰਗਤ ਦਾ ਸਵਾਮੀ ਜੀ ਆਪੋ ਆਪਣੇ ਪਰਿਵਾਰਾਂ ਵਾਸਤੇ ਜੀ ਆਪੋ ਆਪਣੇ ਪਰਿਵਾਰਾਂ ਵਾਸਤੇ। ਜਦੋਂ ਪੰਜਵਾਂ ਸਾਹਿਬਜ਼ਾਦਾ ਪ੍ਰਗਟ ਹੋਇਆ ਸੀ ਨਾ ਛੇਵੇਂ ਪਾਤਸ਼ਾਹ ਦੇ ਘਰ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਆਏ, ਆਪਣੇ ਬਾਬਾ ਅਟਲ ਰਾਏ ਸਾਹਿਬ ਜਦੋਂ ਪੈਦਾ ਹੋਏ, ਉਹਨਾਂ ਦੇ ਮੌਕੇ ਵੀ ਆਏ। ਇਤਿਹਾਸ ਕਹਿੰਦਾ ਕਿ ਛੇਵੇਂ ਪਾਤਸ਼ਾਹ ਜੀ ਨੇ ਸਿਰ ਝੁਕਾਇਆ ਸੀ। ਭਾਸ਼ਾ ਵਿਭਾਗ ਦੀ ਕਿਤਾਬ ਹੈ ਤੇਗ ਬਹਾ ਗੁਰੂ ਤੇਗ ਬਹਾਦਰ ਵਾਰ। ਮਹਾਰਾਜ ਐਸਾ ਕਿਉਂ? ਤੁਸੀਂ ਤਾਂ ਸਿਰ ਦੇ ਉੱਤੇ ਹੱਥ ਰੱਖੋ, ਤੁਸੀਂ ਸਗੋਂ ਉਲਟਾ ਸਿਰ ਝੁਕਾ ਰਹੇ ਹੋ, ਸੁੱਖ ਹੈ? ਤਾਂ ਛੇਵੇਂ ਪਾਤਸ਼ਾਹ ਕਹਿੰਦੇ ਸੀ ਜਜ਼ਬਾ ਲੈ ਕੇ ਆਇਆ, ਇਹ ਕੋਈ ਕੁਦਰਤ ਨੇ ਵੱਡਾ ਖੇਡ ਵਰਤਾਇਆ, ਸਾਡੇ ਘਰ ਵੱਡਾ ਪੁਰਖ ਪ੍ਰਗਟਿਆ ਹੈ। ਅੱਜ ਉਹ ਬਚਨ, ਉਹ ਮੀਟਿੰਗ ਦੇ ਵਿੱਚ ਫੈਸਲਾ ਕੀ ਲਿਆ ਗਿਆ ਸੀ? ਫੈਸਲਾ ਇਹ ਸੀ ਕਿ ਬ੍ਰਹਮ ਗਿਆਨੀ ਬਾਬਾ ਗੁਰਦਿੱਤਾ ਸਾਹਿਬ, ਯਾਦ ਰੱਖਿਓ ਅਨੰਦਪੁਰ ਸਾਹਿਬ ਦੇ ਹੈੱਡ ਗ੍ਰੰਥੀ, ਪਰ ਤੁਸੀਂ ਘੁਸਰ ਮੁਸਰ ਜੀ ਨਾ ਕਰੋ। ਭੈਣਾਂ ਨੂੰ ਵੀ ਬੇਨਤੀ, ਮੈਂ ਤਾਂ ਬੋਲਣ ਬੋਲ ਕੇ ਚਲੇ ਜਾਣਾ। ਦਾਸ ਦਾ ਉਸੇ ਵਿੱਚ ਭਾਈ ਦਿਆਲਾ ਜੀ ਦਾ, ਤੇ ਯਾਦ ਰੱਖਿਓ ਉਸੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ, ਇਉਂ ਸੰਸਕਾਰ ਕਰਿਓ। ਨਹੀਂ ਤਬਦੀਲੀ ਕੀ ਆਈ? ਬਸ ਆ ਮੈਂ ਕਵਿਤਾ ਤੁਹਾਡੀ ਸੇਵਾ 'ਚ ਕਹਿ ਕੇ ਤੁਹਾਡੀ ਖੁਸ਼ੀ ਦਾ ਪਾਤਰ ਬਣਨ ਦਾ ਯਤਨ ਕਰਨ ਲੱਗਾ। ਚਾਂਦਨੀ ਚੌਂਕ ਦੇ ਹਾਹਾਕਾਰ ਮੱਚੀ, ਚਾਰੇ ਪਾਸੇ ਲੋਕ ਦੰਦਾਂ ਥੱਲੇ ਜੀਭ ਲੈ ਕੇ ਬੜੇ ਪਰੇਸ਼ਾਨ ਸਨ। ਇਨਸਾਨੀਅਤ ਪਸੰਦ ਬੰਦੇ ਔਰੰਗਜ਼ੇਬ ਔਰੰਗਜ਼ੇਬ ਗੁਰੂ ਤੇਗ ਬਹਾਦਰ ਦੇ ਮੌਸਮ ਔਰ ਮਾਹੌਲ ਦੋਨੋਂ ਚੀਜ਼। ਜਦੋਂ ਗੱਡੇ ਆਏ, ਉਹਨਾਂ ਗੱਡਿਆਂ ਦੇ ਉੱਤੇ ਝੱਬ ਦੇਣੇ ਇਕੱਲੇ ਇਕੱਲੇ ਸਰੀਰ ਨੂੰ ਚੱਕ ਕੇ ਲੱਦਿਆ ਜਾ ਰਿਹਾ, ਰੱਖਿਆ ਜਾ ਰਿਹਾ। ਲੈਕਚਰ ਕਿਤੇ ਲੰਬਾ ਨਾ ਹੋ ਜੇ, ਇੱਕ ਇੱਥੇ ਨਿੱਕੀ ਜੀ ਬੇਨਤੀ ਕਰਨੀ ਚਾਹੁੰਦਾ। ਅਕਲ ਵਾਲਾ ਉਹਦੇ ਵਰਗਾ ਮੂਰਖ ਕੋਈ ਨਹੀਂ ਹੁੰਦਾ, ਉਹਦੇ ਵਰਗਾ ਕਮਲਾ ਕੋਈ ਨਹੀਂ ਹੁੰਦਾ। ਖੁਦ ਨੂੰ ਸਿਆਣੇ ਸਮਝਣਾ ਮੂਰਖਮਤੀ ਹੈ। ਅੱਜ ਕੱਲ੍ਹ ਦਾ ਨਾਂ ਇਹੀ ਦੱਸੇ ਵੀ ਦੁਨੀਆ ਭਰ ਦਾ ਗਿਆਨ ਮੇਰੇ ਕੋਲ ਹੀ ਹੈ। ਤੇ ਤਿੰਨ ਚਾਰ ਵਿਦਵਾਨ ਇਦਾਂ ਦੇ ਪੈਦਾ ਹੋ ਗਏ, ਉਹ ਨਿਤ ਕਲੇਸ਼ ਪਾਊ ਪੋਸਟਾਂ ਪਾਉਂਦੇ ਆ। ਕਹਿੰਦੇ ਫਿਰ ਨੌਵੇਂ ਪਾਤਸ਼ਾਹ ਨੇ ਸਿਰ ਚੱਕ ਲਿਆ। ਕਮਾਲ ਦੀ ਗੱਲ ਯਾਰ, ਪਤਾ ਨਾ ਥੋ ਤੇ ਭਾਫਾ ਲੈ ਦਿਓ। ਕੀ ਗੁਰਸਿੱਖੀ ਬਾਬਾ ਜੈਤਾ ਜੀ ਦੇ ਜੀਵਨ ਤੋਂ ਇਹ ਸਿੱਖੋਗੇ ਕਿ ਆਪਣੇ ਬਾਪ ਦਾ ਕਤਲ ਕਰ ਦੋ?
ਇਹ ਲਖਾਰੀ ਬਸ ਉਹ ਆ ਵੀ ਪਤਾ ਨਾ ਥੋ ਤੇ ਪਾਪਾ ਲੈ ਦਿਓ, ਜਿਹਦਾ ਧੜ ਅਰ ਸੀਸ ਨਹੀਂ ਚੁੱਕਿਆ ਗਿਆ। ਦੇ ਵਿੱਚ ਪੇਸ਼ ਕਰਨ ਲੱਗਿਆ ਸਿੰਘ। ਉਸ ਤੋਂ ਬਾਅਦ ਜੱਗਾ ਕਮਾਈ ਹਾੜੀ ਸਿੰਘ ਜਿਹਨੇ ਨਾਗਣੀ ਵਰਸ਼ਾ ਵਰਤਿਆ, ਉਹ ਬਾਬੇ ਲੱਖੀ ਸ਼ਾਹ ਬਣਜਾਰੇ ਦਾ ਦੋਹਤਾ ਲੱਗਦਾ, ਯਾਦ ਰੱਖਿਓ। ਮੱਥਾ ਟੇਕਣ ਆਉਣਾ ਹੈ, ਪ੍ਰਬੰਧ ਕਰੋ, ਨੌਵੇਂ ਪਾਤਸ਼ਾਹ ਜੀ ਆਏ ਆ, ਜਿਹਦੇ ਮੂੰਹ ਦੇ ਉੱਤੇ ਸੋਹਣਾ ਦਾੜਾ ਬਣਾਇਆ ਜਾ ਰਿਹਾ। ਯਾਦ ਰੱਖਿਓ, ਬਾਬਾ ਜੈਤਾ ਜੀ ਦਸਵੇਂ ਪਾਤਸ਼ਾਹ ਨਾਲੋਂ ਕੇਵਲ ਪੌਣੇ ਕੁ ਤਿੰਨ ਸਾਲ ਵੱਡੇ ਸਨ। ਜੱਗਾ ਕਹਣ ਲੱਗਾ ਹਾਂ ਤੁਹਾਡੀ ਸੇਵਾ ਦੇ ਵਿੱਚ ਜਿਹੜੀ ਤਰਜ਼ ਹੈ ਇਹਦਾ ਨਾਮ ਹੈ ਜੱਗਾ, ਕਿਉਂਕਿ ਅਸੀਂ ਬਜ਼ਾਰੂ ਤਰਜ਼ਾਂ ਗਾਉਂਦੇ ਨਹੀਂ, ਅਸੀਂ ਉਹਨਾਂ ਤਰਜ਼ਾਂ ਦੇ ਉੱਤੇ ਜ਼ਿਆਦਾ ਤਰਜ਼ ਦਾ ਪੀਸ ਨਹੀਂ ਵਜਾਉਣਾ। ਗੁਰੂ ਸਾਹਿਬ ਜੀ ਦੀ ਬੜੀ ਅਪਾਰ ਕਿਰਪਾ, ਪੈਂਤੀ ਕਰਜ਼ਦਾਰ ਆ ਬਾਬਾ ਲੱਖੀ ਸ਼ਾਹ ਬਣਜਾਰਾ। ਲੈਕਚਰ ਲੰਬਾ ਨਾ ਹੋ ਜਾਏ ਕਿਤੇ। ਇਹ ਬਹੁਤ ਇੱਕ ਹਜ਼ਾਰ ਗੱਡਾ ਹੋਵੇ ਤਾਂ ਇੱਕ ਟਾਂਡਾ ਬਣਦਾ ਹੈ, ਤੇ ਇਹ ਟਾਂਡੇ ਦਾ ਮਾਲਕ ਨਹੀਂ, ਇਹ ਟਾਂਡਿਆਂ ਦਾ ਮਾਲਕ ਸੀ। ਕਹਿਣ ਦਾ ਮਤਲਬ ਹਜ਼ਾਰਾਂ ਵਿੱਚ ਵੱਡਾ ਵਪਾਰੀ ਆ, ਤੇ ਕੀ ਉਹਨੂੰ ਪਤਾ ਨਹੀਂ ਹੋਏਗਾ ਕਿ ਨੌਵੇਂ ਪਾਤਸ਼ਾਹ ਦੇ ਸੰਸਕਾਰ ਦੀ ਪੰਡ ਇੱਕ ਨਾ ਇੱਕ ਦਿਨ ਖੁੱਲਣੀ ਆ। ਔਰੰਗਜ਼ੇਬ ਤੇਰੀਆਂ ਅੱਖਾਂ ਦੇ ਸਾਹਮਣੇ ਤੇਰੇ ਬੱਚਿਆਂ ਨੂੰ ਤੇ ਕੰਮ ਜਿਹੜੇ ਬਾਬੇ ਦੀ ਕਿਰਪਾ ਨਾਲ ਚੱਲਦੇ, ਉਸ ਬਾਬੇ ਨੂੰ ਚਿੱਤ ਯਾਦ ਰੱਖੋ। ਜੋ ਜਨ ਤੁਮਰੀ ਭਗਤ ਕਰਨ ਤੇ ਤਿੰਨ ਕੇ, ਸਾਰਿਆਂ ਦੇ ਨਹੀਂ, ਸਾਰਿਆਂ ਦੇ ਕਾਜ ਸਵਾਰਨ ਦਾ ਯਾਰ ਰੱਬ ਨੇ ਠੇਕਾ ਲਿਆ ਕਿਤੇ। ਮੈਂ ਤੁਹਾਨੂੰ ਇਮੋਸ਼ਨਲ ਬਲੈਕਮੇਲ ਨਹੀਂ ਕਰਨਾ ਚਾਹੁੰਦਾ, ਪਰ ਦਿਲ ਦੀ ਗੱਲ ਕਹਿਣ ਲੱਗਾ। ਗੁਰਸਿੱਖੋ ਬੰਦਾ ਦੂਜਿਆਂ ਦੇ ਘਰ ਲੁੱਟ ਰਹੀ ਹੈ, ਉਹ ਆਪਣਾ ਘਰ ਗੁਰੂ ਤੋਂ ਕੁਰਬਾਨ ਕਰਨ ਲੱਗਾ ਹੈ, ਪਰਕਰਮਾ ਕਰਦਾ ਹੈ, ਅਰਦਾਸ ਕਰਦਾ ਹੈ। ਸਾਡਾ ਗੁਰੂ ਤੇ ਅਮਰ ਹੋਇਆ, ਰੋਣਾ ਕਾਹਦੇ ਲਈ? ਇਸ ਲਈ ਕਿ ਘਰ ਛੱਡਣ ਲੱਗਾ। ਬਾਬਾ ਲੱਖੀ।
ਪੱਲਾ ਝੁੱਕ ਕੇ ਗੁਰਾਂ ਦੇ ਪੈਰ ਦੇਖਦਾ, ਦੁਖੀ ਉਹਦੀ ਬੜੀ ਆਤਮਾ, ਆਤਮ ਹੋ ਗਿਆ ਪਰਮਾਤਮਾ।
Unknown caller.
ਲਾਟਾਂ ਉੱਠੀਆਂ ਆਕਾਸ਼ ਵੱਲ ਉੱਚੀਆਂ, ਲਾਟਾਂ ਉੱਠੀਆਂ ਆਕਾਸ਼, ਕੁਝ ਗਿਆ ਲੁੱਟਿਆ ਕੋਈ ਰੋਕੋ, ਸਾਰਾ ਕੁਝ ਗਿਆ ਲੁੱਟਿਆ ਕੋਈ ਰੋਕੋ।
ਗੁਰਾਂ ਵਾ ਗੁਰਾਂ ਵਾਸਤੇ ਅਨੋਖਾ ਸ਼ਮਸ਼ਾਨ ਹੈ, ਗੁਰਾਂ ਵਾਸਤੇ, ਗੁਰਾਂ ਵਾਸਤੇ ਅਨੋਖਾ ਸ਼ਮਸ਼ਾਨ ਹੈ, ਸ਼ਾਨ ਹੈ ਰਕਾਬਗੰਜ ਜਿਹਨੂੰ ਆਖਦੇ ਸਾਰੇ।
ਕਰੇ ਕਡਿਆਣਾ ਲੱਖੀ ਸ਼ਾਹ ਨੂੰ ਸਜਦਾ ਦਾ,
ਲੱਖੀ ਸ਼ਾਹ ਸਰੂਪ ਹੋ ਗਿਆ,
ਰੂਪ ਰੱਬ ਦਾ,
ਲੱਖੀ ਸ਼ਾਹ ਸਰੂਪ ਹੋ ਗਿਆ,
ਰੂਪ ਰੱਬ।
ਬਾਬਾ ਲੱਖੀ ਸ਼ਾਹ ਬਣਜਾਰਾ, ਉਹਨਾਂ ਦੇ ਸਮੁੱਚੇ ਪਰਿਵਾਰ ਦੀ ਸ਼ਾਹ ਬਣਜਾਰਾ, ਉਹਨਾਂ ਦੇ ਸਮੁੱਚੇ ਪਰਿਵਾਰ ਦੀ ਕੁਰਬਾਨੀ ਨੂੰ ਨਮਸਕਾਰ ਕਰ। ਇਹ ਮੈਂ ਤੁਹਾਡੇ ਨਾਲ ਉਧਾਰ ਕਰ ਲੈਣਾ, ਕਿਉਂਕਿ ਤੁਸੀਂ ਸੱਦਣੋਂ ਨਹੀਂ ਹਟਣਾ, ਅਸੀਂ ਆਉਣੋਂ ਉਧਾਰ ਕਰ ਲੈਣਾ, ਕਿਉਂਕਿ ਤੁਸੀਂ ਸੱਦਣੋਂ ਨਹੀਂ ਹਟਣਾ, ਅਸੀਂ ਆਉਣੋਂ ਨਹੀਂ ਹਟਣਾ। ਗੁਰੂ ਸਾਹਿਬ ਜੀ ਦੀ ਬੜੀ ਅਪਾਰ ਕਿਰਪਾ ਹੈ, ਕਿਉਂਕਿ ਤੁਸੀਂ ਸੱਦਣੋਂ ਨਹੀਂ ਹਟਣਾ, ਅਸੀਂ ਆਉਣੋਂ ਨਹੀਂ ਹਟਣਾ। ਗੁਰੂ ਸਾਹਿਬ ਜੀ ਦੀ ਬੜੀ ਅਪਾਰ ਕਿਰਪਾ ਬਾਬਾ ਜੀ ਦੇ ਨਾਲ ਚੰਗੀਆਂ ਲੱਗੀਆਂ, ਉਹ ਸਾਰੀਆਂ ਗੁਰੂ ਨੌਵੇਂ ਪਾਤਸ਼ਾਹ ਜੀ ਦੀਆਂ ਹਨ। ਜਿਹੜੀਆਂ ਤੁਹਾਨੂੰ ਨਹੀਂ ਚੰਗੀਆਂ ਲੱਗੀਆਂ, ਉਹ ਸਾਡੀਆਂ ਗਲਤੀਆਂ ਹਨ, ਪਾਤਸ਼ਾਹ ਜੀ ਦੀਆਂ ਹਨ। ਜਿਹੜੀਆਂ ਤੁਹਾਨੂੰ ਨਹੀਂ ਚੰਗੀਆਂ ਲੱਗੀਆਂ, ਉਹ ਸਾਡੀਆਂ ਗਲਤੀਆਂ ਹਨ। ਅਸੀਂ ਆਪਣੀਆਂ ਗਲਤੀਆਂ। ਟੀਵੀ ਵਾਲੇ ਸਮੁੱਚੀ ਟੀਮ, ਭਾਜੀ ਤਰਸੇਮ ਸਿੰਘ ਹੋਣੀ ਮੇਰੇ ਬਹੁਤ ਪਿਆਰੇ ਨੇ, ਮੈਂ ਸਾਰਿਆਂ ਦਾ ਦਿਲੋਂ ਸਤਿਕਾਰ ਕਰਦਾ ਹਾਂ। ਭਾਜੀ ਤਰਸੇਮ ਸਿੰਘ ਹੋਣੀ ਮੇਰੇ ਬਹੁਤ ਪਿਆਰੇ ਨੇ, ਮੈਂ ਸਾਰਿਆਂ ਦਾ ਦਿਲੋਂ ਸਤਿਕਾਰ ਸੇਮ ਸਿੰਘ ਹੋਣੀ ਮੇਰੇ ਬਹੁਤ ਪਿਆਰੇ ਨੇ, ਮੈਂ ਸਾਰਿਆਂ ਦਾ ਦਿਲੋਂ ਸਤਿਕਾਰ ਕਰਦਾ ਹਾਂ। ਗ੍ਰੰਥੀ ਸਿੰਘਾਂ ਦਾ ਬਹੁਤ ਨੇ, ਪਰ ਉਹਨਾਂ ਟੈਲੀਫੋਨ ਬਹੁਤ ਕੀਤੇ, ਦਿਲੋਂ ਸਤਿਕਾਰ ਹੈ ਉਹਨਾਂ ਦਾ। ਤੇ ਸਭ ਤੋਂ ਜ਼ਿਆਦਾ ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਨ੍ਹਾਂ ਕਿਰਪਾ ਕਰਕੇ ਆਪ ਜੀ ਦੇ ਦਰਸ਼ਨ ਦਿੱਤੇ। ਤੇ ਬੜਾ ਕੁਝ ਉਹਨਾਂ ਤਿੰਨਾਂ ਹਫ਼ਤਿਆਂ ਦੇ ਵਿੱਚ। ਲਓ ਜੀ, ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਛਤਰ ਧਰੇ, ਸਰੋਪਾ ਵੀ ਮਿਲ ਗਿਆ। ਸਰੋਪਾ ਦੇਣ ਦਾ ਮਤਲਬ ਹੀ ਇਹ ਹੁੰਦਾ ਵੀ ਹੁਣ ਹਟ ਜਾਓ ਫਟਾਫਟ। ਕਲਾ ਦੀ ਅਰਦਾਸ ਕਰਦੇ ਹੋਏ ਗੱਜ ਵੱਜ ਕੇ ਕਹੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।